ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ ਪੰਜਾਬੀ ਜੀਵਨ ਚੈਨਲ ਵਿੱਚ ਤਹਿ ਦਿਲੋਂ ਸਵਾਗਤ ਹੈ। ਅੱਜ ਅਸੀਂ ਗੱਲ ਕਰ ਰਹੇ ਹਾਂ ਆਪਣੀ ਮਹਿਕ ਭੈਣ ਬਾਰੇ। ਉਹੀ ਮਹਿਕ ਭੈਣ ਜਿਸ ਦੀਆਂ ਵੀਡੀਓਜ਼ ਤੁਸੀਂ ਸਾਰੇ ਦੇਖਦੇ ਹੋ, ਪਸੰਦ ਕਰਦੇ ਹੋ, ਸ਼ੇਅਰ ਕਰਦੇ ਹੋ। ਮੈਂ ਕਾਫੀ ਸਮੇਂ ਤੋਂ ਉਸ ਦੇ ਬਲੌਗ ਦੇਖ ਰਹੀ ਸੀ। ਮਹਿਕ ਭੈਣ ਇੱਕ ਬਹੁਤ ਹੀ ਪਿਆਰੀ, ਸਿਆਣੀ, ਸੁਲਝੀ ਹੋਈ ਤੇ ਅੰਮ੍ਰਿਤਧਾਰੀ ਸਿੱਖ ਪਹਿਰਾਵੇ ਵਿੱਚ ਰਹਿਣ ਵਾਲੀ ਕੁੜੀ ਹੈ, ਜਿਸ ਦਾ ਗੁਰਬਾਣੀ ਨਾਲ ਗਹਿਰਾ ਨਾਤਾ ਹੈ ਤੇ ਗੁਰੂ ਨਾਲ ਅਥਾਹ ਪਿਆਰ। ਕੁਝ ਮਹੀਨੇ ਪਹਿਲਾਂ ਉਹ ਆਪਣੇ ਪਤੀ ਨਾਲ ਕੈਨੇਡਾ ਗਈ ਸੀ, ਕਿਉਂਕਿ ਉਸਦੇ ਪਤੀ ਉੱਥੇ ਪੀਅਰ ਸੀ ਤੇ ਮਹਿਕ ਭੈਣ ਵੀ ਉੱਥੋਂ ਦੀ ਪੀਅਰ ਹੈ। ਉੱਥੇ ਜਾ ਕੇ ਮਹਿਕ ਦੀ ਸਿਹਤ ਅਚਾਨਕ ਖਰਾਬ ਹੋ ਗਈ, ਇਸ ਕਰਕੇ ਉਸ ਨੂੰ ਇੰਡੀਆ ਵਾਪਸ ਭੇਜਣਾ ਪਿਆ। ਉਹ ਆਪਣੇ ਸਹੁਰੇ ਪਰਿਵਾਰ ਕੋਲ ਆ ਗਈ। ਉਹਨਾਂ ਨੇ ਉਸ ਦਾ ਇਲਾਜ ਸ਼ੁਰੂ ਕਰਵਾਇਆ, ਪਰ ਸਿਹਤ ਵਿੱਚ ਅਜੇ ਤੱਕ ਕੋਈ ਜ਼ਿਆਦਾ ਫਰਕ ਨਹੀਂ ਆਇਆ। ਮਹਿਕ ਆਪਣੀ ਵੀਡੀਓਜ਼ ਵਿੱਚ ਦੱਸਦੀ ਹੈ ਕਿ ਉਹ ਕਾਫੀ ਕਮਜ਼ੋਰ ਹੋ ਚੁੱਕੀ ਹੈ ਅਤੇ ਡਿਪਰੈਸ਼ਨ ਦਾ ਸ਼ਿਕਾਰ ਵੀ। ਇਹੋ ਜਿਹੇ ਵੇਲੇ ਸਾਡਾ ਸਾਰੇ ਪੰਜਾਬੀ ਭੈਣ ਭਰਾਵਾਂ ਦਾ ਫਰਜ਼ ਬਣਦਾ ਹੈ ਕਿ ਅਸੀਂ ਉਸ ਦੀ ਤੰਦਰੁਸਤੀ ਲਈ ardaas ਕਰੀਏ। ਪਰ ਦੁੱਖ ਦੀ ਗੱਲ ਇਹ ਹੈ ਕਿ ਅਸੀਂ ardaas ਦੇ ਕਰਨ ਦੀ ਥਾਂ ਦੋਸ਼ ਲਗਾਉਣ ਲੱਗ ਪਏ। ਕਿਸੇ ਨੇ ਉਸ ਦੀ ਸੱਸ ਨੂੰ ਦੋਸ਼ੀ ਕਿਹਾ, ਕਿਸੇ ਨੇ ਉਸ ਦੇ ਪਤੀ ਨੂੰ, ਇੱਥੋਂ ਤੱਕ ਕਿ ਉਸ ਦੇ ਮਾਪਿਆਂ ਨੂੰ ਵੀ ਨਹੀਂ ਛੱਡਿਆ। ਲੋਕਾਂ ਨੇ ਬਿਨਾਂ ਸੋਚੇ ਸਮਝੇ ਇਹ ਤੱਕ ਕਹਿ ਦਿੱਤਾ ਕਿ ਮਹਿਕ ਭੈਣ ਦਾ ਤਲਾਕ ਹੋ ਗਿਆ। ਭਲਾ ਦੱਸੋ, ਜਦੋਂ ਤਲਾਕ ਹੋਇਆ ਕੀ ਤੁਸੀਂ ਨਾਲ ਸੀ? ਕੀ ਤੁਹਾਡੇ ਕੋਲ ਕੋਈ ਸਬੂਤ ਸੀ? ਜਾਂ ਫਿਰ ਤੁਸੀਂ ਸਿਰਫ ਵਿਊਜ਼ ਜਾਂ ਫੋਲੋਅਰ ਦੇ ਚੱਕਰ ਵਿੱਚ ਕਿਸੇ ਦੀ ਜ਼ਿੰਦਗੀ ਨਾਲ ਖੇਡ ਰਹੇ ਸੀ? ਇਹੀ ਸਭ ਤੋਂ ਵੱਡੀ ਗਲਤੀ ਹੈ ਜੋ ਅਸੀਂ ਅੱਜ ਕੱਲ੍ਹ ਕਰ ਰਹੇ ਹਾਂ, ਬਿਨਾਂ ਸੋਚੇ, ਬਿਨਾਂ ਤੱਥ ਦੇ ਕਿਸੇ ਦੇ ਚਰਿੱਤਰ, ਕਿਸੇ ਦੇ ਘਰ ਪਰਿਵਾਰ ਬਾਰੇ ਗੱਲ ਕਰਨਾ। ਸੋਸ਼ਲ ਮੀਡੀਆ ਨੇ ਸਾਨੂੰ ਬੋਲਣ ਦਾ ਮੌਕਾ ਤਾਂ ਦਿੱਤਾ, ਪਰ ਨਾਲ ਹੀ ਸਾਡੀ ਇੱਕ ਵੱਡੀ ਜ਼ਿੰਮੇਵਾਰੀ ਵੀ ਦਿੱਤੀ ਹੈ, ਸੱਚ ਬੋਲਣ ਦੀ, ਦੂਜੇ ਦਾ ਸਤਿਕਾਰ ਕਰਨ ਦੀ। ਅੱਜ ਮਹਿਕ ਭੈਣ ਆਪਣੇ ਜੀਵਨ ਦੇ ਸਭ ਤੋਂ ਮੁਸ਼ਕਲ ਦੌਰ ਵਿੱਚ ਹੈ। ਉਸ ਨੂੰ ਤਾਕਤ ਦੀ ਲੋੜ ਹੈ, ਹੌਸਲੇ ਦੀ ਲੋੜ ਹੈ, ਵਾਹਿਗੁਰੂ ਦੇ ਨਾਮ ਦੀ ਲੋੜ ਹੈ। ਪਰ ਅਸੀਂ ਉਸ ਨੂੰ ਹੌਸਲਾ ਦੇਣ ਦੀ ਥਾਂ ਉਸ ਦੇ ਦੁੱਖਾਂ ਨੂੰ ਹੋਰ ਵਧਾ ਰਹੇ ਹਾਂ। ਕੀ ਇਹ ਸਾਡੀ ਪੰਜਾਬੀ ਸੱਭਿਆਚਾਰ ਦੀ ਰੂਹ ਹੈ? ਨਹੀਂ, ਸਾਡੀ ਰੂਹ ਤਾਂ ਦਰਦ ਸਾਂਝੀ ਕਰਨ ਵਿੱਚ ਹੈ, ਹੌਸਲਾ ਦੇਣ ਵਿੱਚ ਹੈ, ardaas ਕਰਨ ਵਿੱਚ ਹੈ।
ਇਸੇ ਲਈ ਮੈਂ ਆਪਣੀ ਪਿਛਲੀ video ਵਿੱਚ ਕਿਹਾ ਸੀ ਕਿ ਮਹਿਕ ਭੈਣ ਤੇ ਦੋਸ਼ ਨਾ ਲਗਾਓ, ਉਸ ਦੀ ਸਿਹਤ ਲਈ ardaas ਕਰੋ। ਪਰ ਮੈਨੂੰ ਅਜੇ ਵੀ ਕਈ ਚੈਨਲਾਂ ਤੇ ਇਹੀ ਦੇਖਣ ਨੂੰ ਮਿਲਿਆ ਕਿ ਲੋਕ ਵਿਊਜ਼ ਲਈ ਉਸ ਦੀ ਵੀਡੀਓਜ਼ ਪਾਉਂਦੇ ਤੇ ਬਣਾਉਂਦੇ ਆ ਰਹੇ ਹਨ। ਕੋਈ ਉਸ ਦੀ ਸੱਸ ਨੂੰ ਗਲਤ ਕਹਿੰਦਾ, ਕੋਈ ਉਸ ਦੇ ਪਤੀ ਨੂੰ, ਕੋਈ ਮਾਪਿਆਂ ਨੂੰ। ਸੱਚਾਈ ਨੂੰ ਬਿਨਾਂ ਕਿਸੇ ਨੂੰ ਵੀ ਗਲਤ ਕਹਿਣਾ ਸਭ ਤੋਂ ਵੱਡਾ ਜ਼ੁਲਮ ਹੈ। ਆਓ ਜ਼ਰਾ ਸੋਚੀਏ, ਜੇ ਇਹੀ ਹਾਲ ਸਾਡੇ ਘਰ ਦੀ ਕਿਸੇ ਭੈਣ ਨਾਲ ਹੁੰਦਾ ਤਾਂ ਸਾਨੂੰ ਕਿੰਨਾ ਦੁੱਖ ਹੁੰਦਾ। ਅਸੀਂ ਕਿਵੇਂ ਲੋਕਾਂ ਤੋਂ ਉਮੀਦ ਰੱਖਦੇ ਹਾਂ ਕਿ ਉਹ ਸਾਡੇ ਘਰ ਦੀਆਂ ਗੱਲਾਂ ਨੂੰ ਇੰਝ ਫੈਲਾਉਣ? ਫਿਰ ਅਸੀਂ ਕਿਸੇ ਹੋਰ ਭੈਣ ਨੂੰ ਕਿਉਂ ਐਸਾ ਕਰ ਰਹੇ ਹਾਂ? ਮਹਿਕ ਭੈਣ ਨੇ ਕਦੇ ਵੀ ਕਿਸੇ ਨਾਲ ਬੁਰਾ ਨਹੀਂ ਕੀਤਾ। ਉਹ ਹਮੇਸ਼ਾ ਆਪਣੇ ਚੈਨਲ ਤੇ ਚੰਗੀਆਂ ਸਕਾਰਾਤਮਕ ਗੱਲਾਂ ਕਰਦੀ ਹੈ। ਉਹ ਵਾਹਿਗੁਰੂ ਨਾਲ ਜੁੜਨ ਦਾ ਸੁਨੇਹਾ ਦਿੰਦੀ ਹੈ। ਸਾਨੂੰ ਵੀ ਉਸ ਦੀ ਤੰਦਰੁਸਤੀ ਲਈ ਵਾਹਿਗੁਰੂ ਅੱਗੇ ardaas ਕਰਨੀ ਚਾਹੀਦੀ ਹੈ। ਉਹ ਜਲਦੀ ਠੀਕ ਹੋ ਜਾਵੇ ਤੇ ਪਹਿਲਾਂ ਵਾਂਗ ਸਾਡੇ ਲਈ ਨਵੇਂ-ਨਵੇਂ ਬਲੌਗ ਲਿਆਉਂਦੀ ਰਹੇ। ਆਓ ਅੱਜ ਸਾਰੇ ਰਲ ਮਿਲ ਕੇ ਸੋਚੀਏ ਕਿ ਕਿਸੇ ਦੀ ਮਜਬੂਰੀ ਦੀ ਖਬਰ ਬਣਾਉਣ ਤੋਂ ਪਹਿਲਾਂ 100 ਵਾਰ ਸੋਚੀਏ। ਆਓ ਅਸੀਂ ਆਪਣੇ ਮਨ ਨੂੰ ਠੰਡਾ ਰੱਖ ਕੇ ਉਸ ਵਿਅਕਤੀ ਦੀ ਭਲਾਈ ਲਈ ardaas ਕਰੀਏ, ਨਾ ਕਿ ਉਸ ਦੇ ਦੁੱਖ ਨੂੰ ਹੋਰ ਵਧਾਈਏ। ਵਾਹਿਗੁਰੂ ਜੀ ਸਭ ਨੂੰ ਅਕਲ ਬਖਸ਼ੋ ਕਿ ਕਿਸੇ ਦੀ ਹਾਲਾਤਾਂ ਦਾ ਮਜ਼ਾਕ ਨਾ ਬਣਾਓ, ਨਾ ਹੀ ਕਿਸੇ ਦੀ ਨਾਂ ਖਰਾਬ ਹੋਵੇ। ਵਾਹਿਗੁਰੂ ਜੀ ਮਹਿਕ ਭੈਣ ਜੀ ਨੂੰ ਚੰਗੀ ਸਿਹਤ ਬਖਸ਼ਣ ਤੇ ਉਸਦੇ ਪਰਿਵਾਰ ਨੂੰ ਹੌਸਲਾ ਦੇਣ। ਸਾਡਾ ਫਰਜ਼ ਇਹ ਨਹੀਂ ਕਿ ਅਸੀਂ ਕਿਸੇ ਦੇ ਘਰ ਦੀਆਂ ਗੱਲਾਂ ਦਾ ਫੈਸਲਾ ਕਰੀਏ। ਸਾਡਾ ਫਰਜ਼ ਇਹ ਹੈ ਕਿ ਅਸੀਂ ਆਪਣੀ ਜੀਭ ਨੂੰ ਰੋਕੀਏ, ਸੋਚੀਏ, ਤੱਥ ਜਾਣੀਏ, ਫਿਰ ਬੋਲੀਏ। ਜੇ ਅਸੀਂ ਇਹ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਦੂਜਿਆਂ ਦੀ ਜ਼ਿੰਦਗੀ ਨੂੰ ਮੁਸ਼ਕਲ ਨਾ ਬਣਾਈਏ। ਜਿਸ ਸਮੇਂ ਅਸੀਂ ਕਿਸੇ ਨੂੰ ਬਦਨਾਮ ਕਰਨ ਵਾਲਾ ਸ਼ਬਦ ਲਿਖਦੇ ਹਾਂ, ਉਸ ਵੇਲੇ ਇੱਕ ਵਾਰ ਵਾਹਿਗੁਰੂ ਨੂੰ ਯਾਦ ਕਰੀਏ, ਸੋਚੀਏ ਕਿ ਗੁਰੂ ਸਾਹਿਬ ਨੇ ਸਾਨੂੰ ਇੱਕ ਦੂਜੇ ਦਾ ਹੱਥ ਫੜਨ ਲਈ ਭੇਜਿਆ ਹੈ, ਨਾ ਕਿ ਧੱਕਾ ਦੇਣ ਲਈ। ਆਓ ਅੱਜ ਸਾਰੇ ਮਿਲ ਕੇ ਮਹਿਕ ਭੈਣ ਲਈ ardaas ਕਰੀਏ। ਵਾਹਿਗੁਰੂ ਜੀ ਮਹਿਕ ਭੈਣ ਨੂੰ ਚੰਗੀ ਸਿਹਤ ਬਖਸ਼ੋ, ਉਸਦੇ ਮਨ ਨੂੰ ਹੌਸਲਾ ਦਿਓ, ਉਸਦੇ ਘਰ ਪਰਿਵਾਰ ਨੂੰ ਸ਼ਕਤੀ ਦਿਓ। ਉਹ ਪਹਿਲਾਂ ਵਾਂਗ ਮੁਸਕਰਾਉਂਦੀ ਰਹੇ, ਚੰਗੀਆਂ ਚੰਗੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕਰਦੀ ਰਹੇ। ਜੇ ਮੇਰੇ ਬੋਲਾਂ ਵਿੱਚ ਕਿਸੇ ਨੂੰ ਕੋਈ ਵੀ ਗਲਤੀ ਲੱਗੀ ਹੋਵੇ ਤਾਂ ਮੈਨੂੰ ਅਣਜਾਣ ਸਮਝ ਕੇ ਮਾਫ ਕਰਨਾ। ਜੇ ਤੁਹਾਨੂੰ ਮੇਰੀ video ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਅਣਜਾਣੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।